ਦੋਸਤੋ, ਸਾਡੇ ਦੇਸ਼ ਦਾ ਸੰਵਿਧਾਨ ਜਿਹੜਾ ਲੋਕਤੰਤਰ ਦਾ ਸੰਵਿਧਾਨ ਆ, ਇੱਥੇ ਪੰਚਾਇਤ ਦੀਆਂ ਚੋਣਾਂ ਦਾ ਸਭ ਤੋਂ ਵੱਡਾ ਮਹੱਤਵ ਆ। ਪੰਜਾਬ 'ਚ ਵੀ ਪੰਜਾਬ ਚੋਣ ਜਾਬਤਾ ਲੱਗ ਚੁੱਕਾ, ਪੰਚਾਇਤਾਂ ਦੀਆਂ ਚੋਣਾਂ ਦੀ ਡੇਟ ਆ ਗਈ ਹੈ ਪੰਦਰਾਂ ਅਕਤੂਬਰ। ਪਰੰਤੂ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਆ, ਕਿਤੇ ਗੋਲੀ ਚੱਲ ਰਹੀ ਆ, ਕਿਤੇ ਝਗੜੇ ਹੋ ਰਹੇ ਆ, ਕਿਤੇ ਬੋਲੀਆਂ ਲੱਗ ਰਹੀਆਂ, ਇਹ ਲੋਕਤੰਤਰ ਲਈ ਠੀਕ ਨਹੀਂ ਆ। ਮੈਂ ਇਹਦਾ ਖੰਡਨ ਵੀ ਕਰਦੇ ਆ ਕਿ ਇਹ ਅਸੀਂ ਕੱਲ ਚੋਣ ਕਮਿਸ਼ਨ ਨੂੰ ਮਿਲ ਕੇ ਵੀ ਮੰਗ ਕੀਤੀ ਭਾਰਤੀ ਜਨਤਾ ਪਾਰਟੀ ਦੇ ਇੱਕ ਵਫਦ ਨੇ ਕਿ ਪੰਜਾਬ ਦੀਆਂ ਚੋਣਾਂ ਨੂੰ ਸਹੀ ਕਰਾਇਆ ਜਾਵੇ। ਬਹੁਤ ਥਾਵਾਂ ਤੇ ਲੋਕਾਂ ਨੂੰ ਰਿਜ਼ਰਵੇਸ਼ਨ ਦਾ ਨਹੀਂ ਪੂਰਾ ਪਤਾ ਲੱਗ ਰਿਹਾ ਕਿ ਰਿਜ਼ਰਵੇਸ਼ਨ ਕਿਸ ਤਰ੍ਹਾਂ, ਕਿਸ ਹਿਸਾਬ ਨਾਲ ਕੀਤੀ ਗਈ ਆ। ਇਹਦੇ ਵਾਸਤੇ ਵੀ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਚੋਣਾਂ ਜੇ ਜਲਦੀ ਕਰਾਉਣੀਆਂ ਸੀ ਤੇ ਇਹਦੀ ਤਿਆਰੀ ਕਰਕੇ ਕਰਾਉਂਦੇ, ਕਿਉਂਕਿ ਪੰਜਾਬ 'ਚ ਬਹੁਤ ਮਹੱਤਵ ਰੱਖਦੀਆਂ ਪੰਚਾਇਤਾਂ, ਪੰਚ ਸਰਪੰਚ, ਕਿਉਂਕਿ ਚੰਗੇ ਪੰਚ ਸਰਪੰਚ ਬਣਾਵਾਂਗੇ ਤਾਂ ਪੰਜਾਬ ਨੂੰ ਨਸ਼ਾ ਮੁਕਤ, ਭ੍ਰਿਸ਼ਟਾਚਾਰ ਮੁਕਤ, ਅਗਾਂਹ ਵਧੂ ਪੰਜਾਬ ਬਣਾਇਆ ਜਾ ਸਕਦਾ। ਕਿਉਂਕਿ ਇਹ ਛੋਟੀ ਇਕਾਈ ਜ਼ਰੂਰ ਆ ਪਰ ਬਹੁਤ ਵੱਡੀ ਇਕਾਈ ਆ ਪੰਜਾਬ ਦੀ, ਇਹ ਸਾਡੇ ਸੰਵਿਧਾਨ ਦਾ ਇੱਕ ਖੂਬਸੂਰਤ ਪਾਰਟ ਆ। ਇਸ ਵਾਸਤੇ ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਚੰਗੀਆਂ ਪੰਚਾਇਤਾਂ ਨੂੰ ਆਪਾਂ ਚੁਣੀਏ, ਚੰਗੇ ਲੋਕਾਂ ਨੂੰ ਚੁਣੀਏ ਤਾਂ ਕਿ ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਤੇ ਦੂਸਰਾ, ਜੇ ਸਰਬਸੰਮਤੀ ਹੋਵੇ ਬਹੁਤ ਵਧੀਆ ਗੱਲ ਆ ਕਿ ਸਰਬਸੰਮਤੀ ਜ਼ਿਆਦਾ ਤੋਂ ਜ਼ਿਆਦਾ ਹੋਵੇ, ਪਰੰਤੂ ਬੋਲੀ ਨਾ ਲੱਗੇ। ਜਿਸ ਤਰ੍ਹਾਂ ਬੋਲੀ ਆਏ ਦਿਨ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ, ਬਹੁਤ ਸਾਰੀਆਂ ਵੀਡੀਓ ਆਈਆਂ। ਮੈਂ ਇਹ ਚਾਹੁੰਦਾ ਵੀ ਪੰਜਾਬ ਸਰਕਾਰ ਨੇ ਇੰਨੀ ਜਲਦੀ ਚੋਣਾਂ ਹਾਲੇ ਕਰਾਉਣੀਆਂ ਨਹੀਂ ਚਾਹੀਦੀਆਂ, ਪਹਿਲਾਂ ਤਿਆਰੀ ਕਰਕੇ ਕਰਾਉਂਦੇ। ਜਿਸ ਤਰ੍ਹਾਂ ਲੋਕ ਲੱਗ ਪਏ ਆ, ਉਹ ਗਲਤ ਮੈਸੇਜ। ਦੂਸਰੇ ਪਾਸੇ ਬਹੁਤ ਸਾਰੇ ਲੋਕਾਂ ਨੂੰ ਇਹ ਵੀ ਆ ਵੀ ਤਿਉਹਾਰ ਆ, ਉਹ ਨਵਰਾਤਰੇ ਸ਼ੁਰੂ ਹੋ ਗਏ ਆ, ਉਸ ਤੋਂ ਬਾਅਦ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਆ। ਬਹੁਤ ਸਾਰੇ ਲੋਕ ਚਾਹੁੰਦੇ ਸੀ ਵੀ ਇਹ ਤਿਉਹਾਰਾਂ ਤੋਂ ਬਾਅਦ ਚੋਣਾਂ ਹੁੰਦੀਆਂ, ਪਰੰਤੂ ਪਤਾ ਨਹੀਂ, ਚਲੋ ਸਰਕਾਰ ਨੇ ਜੇ ਕੀਤਾ, ਪਰ ਇਹ ਅਪੀਲ ਆ ਸਾਡੀ ਚੋਣ ਕਮਿਸ਼ਨ ਨੂੰ ਵੀ, ਸਰਕਾਰ ਨੂੰ ਵੀ, ਪੰਜਾਬ ਸਰਕਾਰ ਇਹਦੇ ਵੱਲ ਧਿਆਨ ਦੇ ਕੇ ਇੱਕ ਵਾਰੀ ਫਿਰ ਜਿੰਨੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਲੱਗੇ ਆ, ਉਹ ਚੋਣਾਂ ਵਧੀਆ ਤੋਂ ਵਧੀਆ ਹੋਣ। ਚੋਣ ਕਮਿਸ਼ਨ ਥੋੜਾ ਹੋਰ ਸਖਤੀ ਨਾਲ ਚੋਣਾਂ ਨੂੰ ਕਰਾਵੇ ਤਾਂ ਜੋ ਇਹ ਤਿਉਹਾਰ ਨੂੰ ਅਸੀਂ ਖੁਸ਼ੀ ਨਾਲ ਮਨਾ ਸਕੀਏ। ਚੋਣਾਂ ਵੀ ਇੱਕ ਤਿਉਹਾਰ ਹੀ ਹੁੰਦੀਆਂ, ਪਰੰਤੂ ਇਹਨਾਂ ਨੂੰ ਅਸੀਂ ਵਧੀਆ ਤੇ ਲੋਕਤੰਤਰ ਦੀ ਮਜ਼ਬੂਤੀ ਲਈ ਤੇ ਪਾਰਦਰਸ਼ਤਾ ਜਿੰਨੀ ਵੀ ਇਮਾਨਦਾਰੀ ਨਾਲ ਕਰਾਵਾਂਗੇ ਉਨਾ ਵਧੀਆ ਰਹੂਗਾ। ਧੰਨਵਾਦ। ਜੈ ਭਾਰਤ, ਜੈ ਭੀਮ, ਧੰਨਵਾਦ। ਦੋਸਤੋ, ਸਾਡੇ ਦੇਸ਼ ਦਾ ਸੰਵਿਧਾਨ ਜਿਹੜਾ ਲੋਕਤੰਤਰ ਦਾ ਸੰਵਿਧਾਨ ਆ, ਇੱਥੇ ਪੰਚਾਇਤ ਦੀਆਂ ਚੋਣਾਂ ਦਾ ਸਭ ਤੋਂ ਵੱਡਾ ਮਹੱਤਵ ਆ। ਪੰਜਾਬ 'ਚ ਵੀ ਪੰਜਾਬ ਚੋਣ ਜਾਬਤਾ ਲੱਗ ਚੁੱਕਾ, ਪੰਚਾਇਤਾਂ ਦੀਆਂ ਚੋਣਾਂ ਦੀ ਡੇਟ ਆ ਗਈ ਹੈ ਪੰਦਰਾਂ ਅਕਤੂਬਰ। ਪਰੰਤੂ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਆ, ਕਿਤੇ ਗੋਲੀ ਚੱਲ ਰਹੀ ਆ, ਕਿਤੇ ਝਗੜੇ ਹੋ ਰਹੇ ਆ, ਕਿਤੇ ਬੋਲੀਆਂ ਲੱਗ ਰਹੀਆਂ, ਇਹ ਲੋਕਤੰਤਰ ਲਈ ਠੀਕ ਨਹੀਂ ਆ। ਮੈਂ ਇਹਦਾ ਖੰਡਨ ਵੀ ਕਰਦੇ ਆ ਕਿ ਇਹ ਅਸੀਂ ਕੱਲ ਚੋਣ ਕਮਿਸ਼ਨ ਨੂੰ ਮਿਲ ਕੇ ਵੀ ਮੰਗ ਕੀਤੀ ਭਾਰਤੀ ਜਨਤਾ ਪਾਰਟੀ ਦੇ ਇੱਕ ਵਫਦ ਨੇ ਕਿ ਪੰਜਾਬ ਦੀਆਂ ਚੋਣਾਂ ਨੂੰ ਸਹੀ ਕਰਾਇਆ ਜਾਵੇ। ਬਹੁਤ ਥਾਵਾਂ ਤੇ ਲੋਕਾਂ ਨੂੰ ਰਿਜ਼ਰਵੇਸ਼ਨ ਦਾ ਨਹੀਂ ਪੂਰਾ ਪਤਾ ਲੱਗ ਰਿਹਾ ਕਿ ਰਿਜ਼ਰਵੇਸ਼ਨ ਕਿਸ ਤਰ੍ਹਾਂ, ਕਿਸ ਹਿਸਾਬ ਨਾਲ ਕੀਤੀ ਗਈ ਆ। ਇਹਦੇ ਵਾਸਤੇ ਵੀ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਚੋਣਾਂ ਜੇ ਜਲਦੀ ਕਰਾਉਣੀਆਂ ਸੀ ਤੇ ਇਹਦੀ ਤਿਆਰੀ ਕਰਕੇ ਕਰਾਉਂਦੇ, ਕਿਉਂਕਿ ਪੰਜਾਬ 'ਚ ਬਹੁਤ ਮਹੱਤਵ ਰੱਖਦੀਆਂ ਪੰਚਾਇਤਾਂ, ਪੰਚ ਸਰਪੰਚ, ਕਿਉਂਕਿ ਚੰਗੇ ਪੰਚ ਸਰਪੰਚ ਬਣਾਵਾਂਗੇ ਤਾਂ ਪੰਜਾਬ ਨੂੰ ਨਸ਼ਾ ਮੁਕਤ, ਭ੍ਰਿਸ਼ਟਾਚਾਰ ਮੁਕਤ, ਅਗਾਂਹ ਵਧੂ ਪੰਜਾਬ ਬਣਾਇਆ ਜਾ ਸਕਦਾ, ਕਿਉਂਕਿ ਇਹ ਛੋਟੀ ਇਕਾਈ ਜ਼ਰੂਰ ਆ ਪਰ ਬਹੁਤ ਵੱਡੀ ਇਕਾਈ ਆ ਪੰਜਾਬ ਦੀ। ਇਹ ਸਾਡੇ ਸੰਵਿਧਾਨ ਦਾ ਇੱਕ ਖੂਬਸੂਰਤ ਪਾਰਟ ਆ। ਇਸ ਵਾਸਤੇ ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਚੰਗੀਆਂ ਪੰਚਾਇਤਾਂ ਨੂੰ ਆਪਾਂ ਚੁਣੀਏ, ਚੰਗੇ ਲੋਕਾਂ ਨੂੰ ਚੁਣੀਏ ਤਾਂ ਕਿ ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਤੇ ਦੂਸਰਾ, ਜੇ ਸਰਬਸੰਮਤੀ ਹੋਵੇ ਬਹੁਤ ਵਧੀਆ ਗੱਲ ਆ ਕਿ ਸਰਬਸੰਮਤੀ ਜ਼ਿਆਦਾ ਤੋਂ ਜ਼ਿਆਦਾ ਹੋਵੇ, ਪਰੰਤੂ ਬੋਲੀ ਨਾ ਲੱਗੇ। ਜਿਸ ਤਰ੍ਹਾਂ ਬੋਲੀ ਆਏ ਦਿਨ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ, ਬਹੁਤ ਸਾਰੀਆਂ ਵੀਡੀਓ ਆਈਆਂ। ਮੈਂ ਇਹ ਚਾਹੁੰਦਾ ਵੀ ਪੰਜਾਬ ਸਰਕਾਰ ਨੇ ਇੰਨੀ ਜਲਦੀ ਚੋਣਾਂ ਹਾਲੇ ਕਰਾਉਣੀਆਂ ਨਹੀਂ ਚਾਹੀਦੀਆਂ, ਪਹਿਲਾਂ ਤਿਆਰੀ ਕਰਕੇ ਕਰਾਉਂਦੇ। ਜਿਸ ਤਰ੍ਹਾਂ ਲੋਕ ਲੱਗ ਪਏ ਆ ਉਹ ਗਲਤ ਮੈਸੇਜ। ਦੂਸਰੇ ਪਾਸੇ ਬਹੁਤ ਸਾਰੇ ਲੋਕਾਂ ਨੂੰ ਇਹ ਵੀ ਆ ਵੀ ਤਿਉਹਾਰ ਆ, ਨਵਰਾਤਰੇ ਸ਼ੁਰੂ ਹੋ ਗਏ ਆ, ਉਸ ਤੋਂ ਬਾਅਦ ਭਗਵਾਨ ਬਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਆ। ਬਹੁਤ ਸਾਰੇ ਲੋਕ ਚਾਹੁੰਦੇ ਸੀ ਵੀ ਇਹ ਤਿਉਹਾਰਾਂ ਤੋਂ ਬਾਅਦ ਚੋਣਾਂ ਹੁੰਦੀਆਂ, ਪਰੰਤੂ ਪਤਾ ਨਹੀਂ ਚਲੋ ਸਰਕਾਰ ਨੇ ਜੇ ਕੀਤਾ, ਪਰ ਇਹ ਅਪੀਲ ਆ ਸਾਡੀ ਚੋਣ ਕਮਿਸ਼ਨ ਨੂੰ ਵੀ, ਸਰਕਾਰ ਨੂੰ ਵੀ, ਪੰਜਾਬ ਸਰਕਾਰ ਇਹਦੇ ਵੱਲ ਧਿਆਨ ਦੇ ਕੇ ਇੱਕ ਵਾਰੀ ਫਿਰ ਜਿੰਨੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਲੱਗੇ ਆ ਉਹ ਚੋਣਾਂ ਵਧੀਆ ਤੋਂ ਵਧੀਆ ਹੋਣ। ਚੋਣ ਕਮਿਸ਼ਨ ਥੋੜਾ ਹੋਰ ਸਖਤੀ ਨਾਲ ਚੋਣਾਂ ਨੂੰ ਕਰਾਵੇ ਤਾਂ ਜੋ ਇਹ ਤਿਉਹਾਰ ਨੂੰ ਅਸੀਂ ਖੁਸ਼ੀ ਨਾਲ ਮਨਾ ਸਕੀਏ। ਚੋਣਾਂ ਵੀ ਇੱਕ ਤਿਉਹਾਰ ਹੀ ਹੁੰਦੀਆਂ, ਪਰੰਤੂ ਇਹਨਾਂ ਨੂੰ ਅਸੀਂ ਵਧੀਆ ਤੇ ਲੋਕਤੰਤਰ ਦੀ ਮਜ਼ਬੂਤੀ ਲਈ ਤੇ ਪਾਰਦਰਸ਼ਤਾ ਜਿੰਨੀ ਵੀ ਇਮਾਨਦਾਰੀ ਨਾਲ ਕਰਾਵਾਂਗੇ ਉਨਾ ਵਧੀਆ ਰਹੂਗਾ। ਧੰਨਵਾਦ। ਜੈ ਭਾਰਤ, ਜੈ ਭੀਮ, ਧੰਨਵਾਦ। ਦੋਸਤੋ, ਪੰਜਾਬ ਦੀਆਂ ਪੰਚਾਇਤਾਂ ਦੀਆਂ ਚੋਣਾਂ ਘੋਸ਼ਿਤ ਹੋ ਚੁੱਕੀਆਂ, ਜਿਹੜੀਆਂ ਕਿ ਹੁਣ ਫਾਰਮ ਭਰੇ ਜਾ ਰਹੇ ਆ। ਅਸੀਂ ਕੱਲ ਭਾਰਤੀ ਜਨਤਾ ਪਾਰਟੀ ਦਾ ਇੱਕ ਵਫਦ ਪੰਜਾਬ ਦੇ ਚੀਫ ਚੋਣ ਕਮਿਸ਼ਨ ਨੂੰ ਮਿਲੇ ਸੀ ਤੇ ਉਹਨਾਂ ਨੂੰ ਪੰਜਾਬ ਦੀਆਂ ਜਿਹੜੀਆਂ ਚੋਣਾਂ ਦੇ ਸੰਬੰਧ 'ਚ ਹੱਲੇ ਤੱਕ ਲਿਸਟਾਂ ਪ੍ਰੋਪਰ ਨਹੀਂ ਲੋਕਾਂ ਨੂੰ ਮਿਲ ਰਹੀਆਂ ਉਹਦੇ ਬਾਰੇ ਦੱਸਿਆ, ਤੇ ਪੰਜਾਬ 'ਚ ਕਿਸ ਤਰ੍ਹਾਂ ਪੰਚਾਇਤੀ ਚੋਣਾਂ ਦੀਆਂ ਬੋਲੀਆਂ ਲੱਗ ਰਹੀਆਂ, ਆਏ ਦਿਨ ਕੋਈ ਨਾ ਕੋਈ ਵੀਡੀਓ ਮਿਲਦੀਆਂ, ਡੇਲੀ ਕਾਫੀ ਸੋਸ਼ਲ ਮੀਡੀਆ ਦੇ ਵੀਡੀਓ। ਹੱਲੇ ਕਈਆਂ ਚੋਣਾਂ ਦੀਆਂ ਜਿਹੜੀਆਂ ਇਸ ਤਰ੍ਹਾਂ ਬੋਲੀਆਂ ਲੱਗ ਰਹੀਆਂ ਜਿਹਦੀਆਂ ਵੀਡੀਓ ਸਾਡੇ ਤੱਕ ਨਹੀਂ ਪਹੁੰਚਦੀਆਂ। ਅਸੀਂ ਉਹਨਾਂ ਨੂੰ ਕਿਹਾ ਇਹ ਗੈਰ ਲੋਕਤੰਤਰ, ਇਹਦੇ ਇਹ ਚੋਣਾਂ ਨੂੰ ਪ੍ਰੋਪਰ ਪਾਰਦਰਸ਼ਤਾ ਨਾਲ ਚੋਣਾਂ ਕਰਾਇਆ ਜਾਵੇ, ਕਿਉਂਕਿ ਭਾਰਤ ਦਾ ਸਭ ਤੋਂ ਮਜ਼ਬੂਤ ਲੋਕਤੰਤਰ ਆ ਜਿਹਦੀ ਖੂਬਸੂਰਤੀ ਆ ਪੰਚਾਇਤ ਦੀਆਂ ਚੋਣਾਂ, ਜਿੱਥੇ ਪੰਚ ਸਰਪੰਚ ਚੁਣੇ ਜਾਂਦੇ ਆ। ਤੇ ਲੋਕਾਂ ਨੂੰ ਵੀ ਅਪੀਲ ਆ ਕਿ ਇਸ ਤਿਉਹਾਰ ਨੂੰ ਖੁਸ਼ੀ ਨਾਲ ਮਨਾਈਏ ਆਪਾਂ। ਸਾਡਾ ਲੋਕਤੰਤਰ, ਸਾਡਾ ਸੰਵਿਧਾਨ ਜਿਹੜਾ ਸਾਨੂੰ ਪਾਵਰ ਦਿੰਦਾ, ਇਹਨੂੰ ਅਸੀਂ ਹਰ ਪਿੰਡ 'ਚ ਆਪਣੀ ਖੁਸ਼ੀ ਦੇ ਨਾਲ ਵੋਟਾਂ ਪਾਈਏ, ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪੈਣ ਤੇ ਇਸ ਚੋਣਾਂ ਵਿੱਚ ਚੰਗੇ ਲੋਕ ਚੁਣ ਕੇ ਆਉਣ। ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਪ੍ਰਯਾਸ ਕਰਨਾ ਚਾਹੀਦਾ। ਅੱਜ ਵੀ ਮੈਂ ਬਹੁਤ ਸਾਰਾ ਮੀਡੀਆ ਤੇ ਦੇਖ ਰਿਹਾ ਸੀ ਕਈ ਜਗ੍ਹਾ ਝਗੜੇ ਹੋ ਰਹੇ ਆ, ਗੋਲੀ ਚੱਲ ਰਹੀ ਆ। ਕੱਲ ਵੀ ਅਸੀਂ ਅਪੀਲ ਕੀਤੀ, ਅੱਜ ਵੀ ਸਰਕਾਰ ਨੂੰ ਅਪੀਲ ਕਰਦੇ ਆ ਕਿ ਇਹ ਚੋਣਾਂ ਪਾਰਦਰਸ਼ਤਾ ਨਾਲ ਕਰਾਓ ਤਾਂ ਜੋ ਇਹਦਾ ਸਹੀ ਦਿਸ਼ਾ ਵੱਲ ਜਾਈਏ। ਪੰਜਾਬ ਦੀਆਂ ਜਿਹੜੀਆਂ ਪੰਚਾਇਤਾਂ ਬਹੁਤ ਪਾਵਰਫੁੱਲ ਆ, ਉਹਨਾਂ ਨੂੰ ਹੋਰ ਵਧੀਆ ਬਣਾਈਏ ਤਾਂ ਜੋ ਪੰਜਾਬ 'ਚ ਨਸ਼ਾ ਮੁਕਤ ਕਰ ਸਕੀਏ, ਪੰਜਾਬ 'ਚ ਭ੍ਰਿਸ਼ਟਾਚਾਰ ਮੁਕਤ ਕਰ ਸਕੀਏ। ਜੇ ਪੰਚਾਇਤਾਂ ਦੀਆਂ ਚੋਣਾਂ ਜਿਹੜੀਆਂ ਸਭ ਤੋਂ ਛੋਟੀ ਇਕਾਈ ਆ ਸਾਡੀ ਲੋਕਤੰਤਰ ਦੀ, ਉਹ ਮਜ਼ਬੂਤ ਹੋਊਗੀ ਤਾਂ ਹੀ ਪੰਜਾਬ ਮਜ਼ਬੂਤ ਹੋਊਗਾ, ਤਾਂ ਹੀ ਇਹਨੂੰ ਅਸੀਂ ਤਰੱਕੀ ਕਰ ਸਕਦੇ ਹਾਂ, ਨੌਜਵਾਨਾਂ ਨੂੰ ਅੱਗੇ ਵਧਾ ਸਕਦੇ ਹਾਂ। ਕਿਉਂਕਿ ਪਿੰਡਾਂ 'ਚ ਜਿਸ ਤਰ੍ਹਾਂ ਭ੍ਰਿਸ਼ਟਾਚਾਰ ਤੇ ਜਿਸ ਤਰ੍ਹਾਂ ਨਸ਼ਾ ਆ, ਉਹਨੂੰ ਰੋਕਣ ਵਾਸਤੇ ਇਹ ਪੰਚਾਇਤੀ ਚੋਣਾਂ ਬਹੁਤ ਕਾਰਗਰ ਸਾਥ ਸਾਥ ਦੇ ਸਕਦੀਆਂ ਸਾਡੀਆਂ। ਇਹ ਲੋਕਾਂ ਨੂੰ ਅਪੀਲ ਆ ਵੀ ਇਹਦੇ ਵਿੱਚ ਤੁਸੀਂ ਚੰਗੇ ਸੂਝਵਾਨ ਲੋਕਾਂ ਨੂੰ ਆਪਾਂ ਅੱਗੇ ਵਧਾਈਏ, ਚਾਹੇ ਉੱਥੇ ਸਰਬਸੰਮਤੀ ਕਰੀਏ, ਚਾਹੇ ਵੋਟਾਂ ਪਾ ਕੇ। ਇਹ ਤਿਉਹਾਰ ਆ ਸਾਡਾ ਲੋਕਤੰਤਰ ਦਾ। ਇਹ ਭਾਰਤ ਦਾ ਸੰਵਿਧਾਨ ਨੇ ਇੱਕ ਸਾਨੂੰ ਪਾਵਰ ਦਿੱਤੀ ਆ ਵੀ ਵੋਟਾਂ ਰਾਹੀਂ ਤੁਸੀਂ ਲੋਕਾਂ ਨੂੰ ਚੁਣਨਾ। ਜੇ ਤੁਹਾਡੀ ਸਰਬਸੰਮਤੀ ਵੀ ਹੁੰਦੀ ਹੈ, ਬਹੁਤ ਵਧੀਆ ਗੱਲ ਆ, ਚੰਗੀ ਗੱਲ ਆ। ਉਹਦੇ ਵਾਸਤੇ ਵੀ ਇੱਕ ਪੁਰਾਣੀ ਸਾਡੀ ਸਕੀਮ ਵੀ ਆ ਭਾਰਤ ਸਰਕਾਰ, ਪੰਜਾਬ ਸਰਕਾਰ ਦੀ, ਜਿਹਦਾ ਲੋਕ ਲਾਭ ਲੈ ਸਕਦੇ। ਪਰੰਤੂ ਉਹਦੇ ਨਾਲ ਨਾਲ ਪਿੰਡਾਂ ਵਿੱਚ ਸਾਨੂੰ ਆਪਸੀ ਭਾਈਚਾਰਾ, ਮੈਂ ਵੀ ਇੱਕ ਪਿੰਡ 'ਚ ਰਹਿੰਦਾ, ਮੈਂ ਵੀ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਵੀ ਆ ਉਹ, ਪਰ ਉਦੋਂ ਪਹਿਲਾਂ ਪਿੰਡ ਦਾ ਇੱਕ ਵਸਿੰਦਾ ਵੀ ਆ। ਅਸੀਂ ਵੀ ਪਿੰਡ 'ਚ ਪਾਰਟੀ ਤੋਂ ਉੱਪਰ ਉੱਠ ਕੇ ਹਮੇਸ਼ਾ ਹੀ ਚਾਹੁੰਦੇ ਹੁੰਦੇ ਆ ਵੀ ਇੱਕ ਚੰਗੀ ਪੰਚਾਇਤ ਜਿਹੜੀ ਪੰਜਾਬ ਨੂੰ, ਪਿੰਡ ਨੂੰ ਲਾਭ ਦੇ ਸਕਦੀ ਆ, ਉਹਦਾ ਸਾਥ ਦਈਏ। ਤੇ ਇਸ ਵਾਸਤੇ ਮੈਂ ਸਾਰੇ ਆਪਣੇ ਸਾਥੀਆਂ ਨੂੰ, ਪੰਜਾਬ ਵਾਸੀਆਂ ਨੂੰ ਮੈਂ ਇਹੀ ਅਪੀਲ ਕਰਦਾ ਕਿ ਪੰਚਾਇਤੀ ਚੋਣਾਂ ਵਿੱਚ ਚੰਗੇ ਲੋਕਾਂ ਨੂੰ ਚੁਣ ਕੇ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਪੰਜਾਬ ਸਰਕਾਰ ਨੂੰ ਬੇਨਤੀ ਹੈ, ਕਿਉਂਕਿ ਉਹਨਾਂ ਨੇ ਜਿੱਦਾਂ ਚੋਣਾਂ ਕਰਾਈਆਂ, ਬਹੁਤ ਸਾਰੇ ਤਿਉਹਾਰ ਆ ਰਹੇ ਆ, ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਆ ਰਿਹਾ, ਹੋਰ ਵੀ ਬਹੁਤ ਸਾਰੇ ਤਿਉਹਾਰ ਆ, ਨਵਰਾਤਰੇ ਆ, ਇਹਦੇ ਵਿੱਚ ਵੀ ਬਹੁਤ ਸਾਰੇ ਲੋਕ ਚਾਹੁੰਦੇ ਸੀ ਵੀ ਚੋਣਾਂ ਅੱਗੇ ਹੋਣ, ਪਰੰਤੂ ਸਰਕਾਰ ਨੇ ਇੱਕਦਮ ਚੋਣਾਂ ਕਰਾਈਆਂ, ਪਰ ਉਹਦੇ ਵਿੱਚ ਵੀ ਹੱਲੇ ਥੱਲੇ ਬਹੁਤ ਸਾਰੀਆਂ ਲਿਸਟਾਂ, ਬਹੁਤ ਸਾਰੇ ਜਿਹੜੇ ਪੇਪਰ ਭਰਨ ਵਾਲੇ, ਕਈਆਂ ਨੂੰ ਐਨ ਓ ਸੀ ਦੀਆਂ ਦਿੱਕਤਾਂ, ਹੋਰ ਵੀ ਬਹੁਤ ਸਾਰੀਆਂ ਦਿੱਕਤਾਂ, ਕਈਆਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਬਹੁਤ ਸਾਰੇ ਸੋਸ਼ਲ ਮੀਡੀਆ ਤੇ, ਕਈਆਂ ਨੇ ਕਿਹਾ ਵੀ ਸਾਡੀ ਪਾਰਟੀ ਦਾ ਹੀ ਬਣਨਾ ਚਾਹੀਦਾ। ਮੌਜੂਦਾ ਸਰਕਾਰ ਇਹਦੇ ਵੱਲ ਵੀ ਧਿਆਨ ਦੇਵੇ ਤਾਂ ਕਿ ਲੋਕਾਂ ਨੂੰ ਡਰਾ ਧਮਕਾ ਕੇ ਚੋਣਾਂ ਨਾ ਕਰਾਈਆਂ ਜਾਣ, ਇਹ ਪਾਰਦਰਸ਼ਤਾ ਨਾਲ ਚੋਣਾਂ ਹੋਣ ਤੇ ਸਹੀ ਚੋਣਾਂ ਹੋਣ। ਮੇਰੀ ਇਹੀ ਅਪੀਲ ਆ ਤੇ ਇਹਦੇ ਵਾਸਤੇ ਅਸੀਂ ਬੇਨਤੀ ਕਰਦੇ ਚੋਣ ਪੰਜਾਬ ਦੇ ਚੋਣ ਕਮਿਸ਼ਨਰ ਨੂੰ ਵੀ, ਅਸੀਂ ਕੱਲ੍ਹ ਮਿਲੇ ਵੀ ਸੀ, ਅੱਜ ਵੀ ਮੈਂ ਅਪੀਲ ਕਰਦਾ ਕਿ ਆਪਾਂ ਚੰਗੀਆਂ ਚੋਣਾਂ ਕਰਾਉਣ ਵਾਸਤੇ ਥੱਲੇ ਲੋਕਤੰਤਰ ਨੂੰ, ਕਾਨੂੰਨ ਨੂੰ ਇੰਪਲੀਮੈਂਟ ਕਰੀਏ ਤਾਂ ਜੋ ਲੋਕਾਂ ਨੂੰ ਸਹੀ ਪੰਜਾਬ ਵਿੱਚ ਲੋਕਤੰਤਰ ਦੀਆਂ ਜਿਹੜੀਆਂ ਸਭ ਤੋਂ ਛੋਟੀ ਇਕਾਈ ਆ, ਸਰਪੰਚ ਤੇ ਪੰਚ, ਉਹ ਚੰਗੇ ਮਿਲਣ। ਧੰਨਵਾਦ। ਜੈ ਭਾਰਤ, ਜੈ ਭੀਮ, ਧੰਨਵਾਦ। ਭਾਰਤ ਦਾ ਲੋਕਤੰਤਰ ਜਿਹੜਾ ਸਭ ਤੋਂ ਮਜ਼ਬੂਤ ਇਕਾਈ ਆ ਉਹ ਪੰਚਾਇਤਾਂ ਆ। ਪੰਜਾਬ 'ਚ ਵੀ ਪੰਦਰਾਂ ਅਕਤੂਬਰ ਨੂੰ ਵੋਟਾਂ ਪੈਣੀਆਂ, ਪਰੰਤੂ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਜਿਹੜੀ ਆਏ ਦਿਨ ਬੋਲੀ ਲੱਗ ਰਹੀ ਆ ਪੰਚਾਇਤਾਂ ਦੀ, ਝਗੜੇ ਹੋ ਰਹੇ ਆ। ਅਸੀਂ ਕੱਲ੍ਹ ਚੋਣ ਕਮਿਸ਼ਨ ਨੂੰ ਮਿਲ ਕੇ ਭਾਰਤੀ ਜਨਤਾ ਪਾਰਟੀ ਦੇ ਇੱਕ ਵਫਦ ਨੇ ਮੰਗ ਕੀਤੀ ਸੀ ਕਿ ਚੋਣਾਂ ਨੂੰ ਪਾਰਦਰਸ਼ਤਾ ਨਾਲ ਕਰਾਇਆ ਜਾਵੇ। ਸਭ ਤੋਂ ਖੂਬਸੂਰਤ ਜਿਹੜੀ ਇਕਾਈ ਉਹ ਪੰਚਾਇਤਾਂ ਆ ਪੰਜਾਬ ਦੀਆਂ। ਇਹਦੇ ਵਾਸਤੇ ਕਿਉਂਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਭ੍ਰਿਸ਼ਟਾਚਾਰ ਮੁਕਤ ਕਰਨਾ ਜਾਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਉਹਦੇ ਲਈ ਪਿੰਡਾਂ ਦੀਆਂ ਪੰਚਾਇਤਾਂ ਚੰਗੇ ਲੋਕਾਂ ਦੀਆਂ, ਸੂਝਵਾਨ ਲੋਕਾਂ ਦੀਆਂ ਚਾਹੀਦੀਆਂ। ਪਰੰਤੂ ਜੋ ਹੋ ਰਿਹਾ ਇਹਦੇ ਵਾਸਤੇ ਚੋਣ ਕਮਿਸ਼ਨ ਨੂੰ ਤੇ ਪੰਜਾਬ ਸਰਕਾਰ ਨੂੰ ਮੈਂ ਅਪੀਲ ਕਰਦਾ ਕਿ ਜ਼ਿਆਦਾ ਤੋਂ ਜ਼ਿਆਦਾ ਵਧੀਆ ਚੋਣਾਂ ਕਰਾਈਆਂ ਜਾਣ। ਵੈਸੇ ਤਾਂ ਲੋਕ ਪੰਜਾਬ ਦੇ ਬਹੁਤ ਸਾਰੇ ਚਾਹੁੰਦੇ ਸੀ ਕਿ ਤਿਉਹਾਰ ਆ ਰਿਹਾ ਨਵਰਾਤਰੇ ਤੇ ਉਸ ਤੋਂ ਬਾਅਦ ਬਹੁਤ ਸਾਰੇ ਹੋਰ ਸਾਡੇ ਧਾਰਮਿਕ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਦਿਵਸ ਆ, ਕਿ ਇਹਨਾਂ ਤੋਂ ਬਾਅਦ ਚੋਣਾਂ ਕਰਾਈਆਂ ਜਾਂਦੀਆਂ, ਪਰ ਚਲੋ ਸਰਕਾਰ ਨੇ ਜੇ ਕਰਾਉਣੀਆਂ ਤੇ ਇਹਦੇ ਵਾਸਤੇ ਚੋਣ ਕਮਿਸ਼ਨ ਨੂੰ ਫਿਰ ਅਪੀਲ ਆ ਕਿ ਇਹ ਸਰਕਾਰ ਨਾਲ ਮਿਲ ਕੇ ਜਰਾ ਤਾਲਮੇਲ ਕਰਕੇ ਪ੍ਰੋਪਰ ਚੋਣਾਂ ਸਹੀ ਹੋ ਜਾਣ ਤਾਂ ਜੋ ਸਾਡੀ ਇਹ ਸਭ ਤੋਂ ਛੋਟੀ ਇਕਾਈ ਜਿਹੜੀ ਲੋਕਤੰਤਰ ਦੀ ਆ ਇਹ ਵਧੀਆ ਚੋਣ ਹੋਵੇ। ਤੇ ਲੋਕਾਂ ਨੂੰ ਵੀ ਮੈਂ ਇਹ ਅਪੀਲ ਕਰਦਾ ਪੰਜਾਬ ਦਿਆਂ ਨੂੰ ਕਿ ਚੰਗੇ ਲੋਕਾਂ ਨੂੰ ਲੈ ਕੇ ਆਓ, ਚਾਹੇ ਕਿਸੇ ਪਾਰਟੀ ਦੇ ਹੋਣ, ਉਹਨਾਂ ਕੋਈ ਮਤਲਬ ਨਹੀਂ, ਸਾਨੂੰ ਚੰਗੇ ਲੋਕ, ਚੰਗੇ ਪੰਜਾਬ ਦੇ ਲੋਕ ਹੋਣੇ ਚਾਹੀਦੇ ਆ ਤਾਂ ਜੋ ਅਸੀਂ ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਧੰਨਵਾਦ। ਜੈ ਭੀਮ, ਜੈ ਭਾਰਤ। ਬਹੁਤ ਬਹੁਤ ਧੰਨਵਾਦ।